ਜੈ ਸਾਈਂ ਜੀ ਦੀ। ਰੱਬ ਇੱਕ ਜੈ ਸਾਈਂ ਜੀ। ਸੱਤ ਸੌ ਛਿਆਸੀ S A official channel ਦੇ ਨਾਲ ਜੁੜੀ ਹੋਈ ਹਰ ਇੱਕ ਨੇਕ ਰੂਹ ਸਲਾਮ ਹੈ, ਨਿੱਘਾ ਸਵਾਗਤ ਹੈ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਜ਼ਰੂਰ ਦਬਾਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਜੋ ਅਪਡੇਟ ਹੈ ਉਹ ਮਿਲਦੀ ਰਹੇ ਜੀ। ਕਹਿੰਦੇ ਕਿ ਫਰੀਦਾ ਮੈਂ ਜਾਣਿਆ ਦੁੱਖ ਮੁਝ ਕੋ, ਦੁਖੀ ਸਭਾਏ ਜੱਗ, ਉੱਚੇ ਚੜ੍ਹ ਕੇ ਦੇਖਿਆ ਤਾਂ ਘਰ ਘਰ ਇਹੀ ਅੱਗ। ਹਰ ਬੰਦਾ ਇਹ ਸੋਚਦਾ ਹੈ ਕਿ ਇਹ ਜੋ ਦੁੱਖ ਹੈ ਇਹ ਬਸ ਮੇਰੀ ਜ਼ਿੰਦਗੀ ਵਿੱਚ ਨੇ, ਉਹ ਕਿਸੇ ਹੋਰ ਦੀ ਜ਼ਿੰਦਗੀ ਵਿੱਚ ਨਹੀਂ ਹੋਣੇ। ਜ਼ਰਾ ਗੌਰ ਕਰੋ, ਦੇਖਿਆ ਜਾਵੇ ਤਾਂ ਅਸਲ ਵਿੱਚ ਇਸ ਦੁਨੀਆ ਦਾ ਸਭ ਤੋਂ ਸੁਖੀ ਇਨਸਾਨ ਕੌਣ ਹੈ? ਫ਼ਕੀਰਾਂ ਨੇ ਇੱਕ ਗੱਲ ਆਖੀ ਕਿ ਜਿਸ ਦੇ ਜੀਵਨ ਵਿੱਚ ਸੰਤੋਖ, ਸਬਰ ਨਾ ਹੋਵੇ ਨਾ, ਉਹ ਕਦੇ ਵੀ ਖੁਸ਼ ਨਹੀਂ ਰਹਿ ਸਕਦਾ। ਉਸ ਨੂੰ ਬੇਚੈਨੀ ਰਹੇਗੀ, ਭਾਵੇਂ ਉਸ ਨੂੰ ਸਭ ਕੁਝ ਦੇ ਦਿਓ। ਸੋ ਅੱਜ ਦੀ ਜੋ ਗੱਲ ਹੈ ਉਸ ਨੂੰ ਜ਼ਰਾ ਗੌਰ ਨਾਲ ਕਿ ਇੱਕ ਪਿੰਡ ਵਿੱਚ ਇੱਕ ਨਾ ਛੋਟੀ ਜਿਹੀ ਕੁੜੀ ਰਹਿੰਦੀ ਸੀ। ਰੰਗ ਰੂਪ ਹੁਣ ਸਭ ਮਾਲਕ ਖੁਦਾ ਦੀ ਦੇਣ ਹੈ ਜੀ। ਤੇ ਉਹ ਲੜਕੀ ਜੋ ਸੀ ਕੁਝ ਖਾਸ ਸੋਹਣੀ ਨਹੀਂ ਸੀ, ਛੋਟੀ ਸੀ ਤੇ ਉਸ ਦਾ ਦੁਨੀਆ ਤੇ ਵੀ ਕੋਈ ਨਹੀਂ ਸੀ, ਇਕੱਲੇ ਹੀ ਰਹਿੰਦੀ, ਆਪਣੇ ਲਈ ਦੋ ਵਕਤ ਦੀ ਰੋਟੀ ਦਾ ਪ੍ਰਬੰਧ ਉਹ ਕਰ ਲੈਂਦੀ ਸੀ। ਹੁਣ ਉਹ ਲੜਕੀ ਸੀ ਜੋ, ਉਹ ਆਪਣੇ ਆਪ ਤੋਂ ਖੁਸ਼ ਨਹੀਂ ਸੀ। ਉਹਨੂੰ ਦੁਨੀਆ ਵਿੱਚ ਵਸਦੇ ਸਾਰੇ ਹੋਰ ਲੋਕ ਆਪਣੇ ਨਾਲੋਂ ਜ਼ਿਆਦਾ ਸੁਖੀ ਨਜ਼ਰ ਆਉਂਦੇ ਸੀ, ਸਾਰੇ ਲੋਕ ਖੁਸ਼ਹਾਲ ਨਜ਼ਰ ਆਉਂਦੇ ਸੀ ਤੇ ਦੂਜਿਆਂ ਨੂੰ ਦੇਖ ਦੇਖ ਕੇ ਨਾ ਉਹ ਆਪਣੇ ਆਪ ਨੂੰ ਕੋਸਦੀ ਰਹਿੰਦੀ ਤੇ ਕਹਿੰਦੀ ਰਹਿੰਦੀ, ਉਹ ਮੇਰਿਆ ਸਾਈਆਂ, ਉਹ ਮੇਰਿਆ ਰੱਬਾ, ਤੂੰ ਸਭ ਨੂੰ ਸੁੱਖ ਦਿੱਤੇ ਆ, ਸਭ ਨੂੰ ਖੁਸ਼ਹਾਲ ਤੇ ਸੋਹਣਾ ਬਣਾਇਆ ਤੇ ਮੈਨੂੰ ਕਿਉਂ ਨਹੀਂ? ਆਖਰ ਮੈਂ ਕੀ ਕੀਤਾ? ਮੈਂ ਤੇਰਾ ਕੀ ਵਿਗਾੜਿਆ? ਮੇਰੀ ਕੀ ਗਲਤੀ ਹੈ? ਮੇਰੇ ਤੋਂ ਕਿਸ ਗੱਲ ਦਾ ਬਦਲਾ ਲੈ ਰਿਹਾ? ਹੁਣ ਇਸੇ ਤਰ੍ਹਾਂ ਉਹ ਆਪਣੇ ਆਪ ਨੂੰ ਵੀ ਕੋਸਦੀ ਹੋਈ ਖੁਦ ਨੂੰ ਇੱਕ ਦਰਖਤ ਦੇ ਥੱਲੇ ਨਿਰਾਸ਼ ਹੋ ਕੇ ਬੈਠੀ ਸੀ। ਖੁਦ ਨੂੰ ਕੋਸਦੀ ਰਹਿਣਾ ਉਹਨੇ ਤੇ ਰੋ ਰਹੀ ਹੈ ਦਰਖਤ ਦੇ ਨੀਚੇ ਬੈਠ ਕੇ ਨਾ, ਨਿਰਾਸ਼ ਹੋਈ ਬੈਠੀ ਤੇ ਰੋ ਰਹੀ ਹੈ। ਹੁਣ ਉੱਥੇ ਇੱਕ ਫਕੀਰ ਗੁਜ਼ਰ ਰਹੇ ਸੀ, ਫੱਕਰ ਲੋਕ, ਸੰਤ ਮਹਾਤਮਾ ਲੋਕ ਉੱਥੋਂ ਗੁਜ਼ਰ ਰਹੇ ਸੀ, ਜਿਨ੍ਹਾਂ ਦੇ ਚਿਹਰੇ ਤੇ ਨੂਰੇ ਇਲਾਹੀ ਚਮਕ ਰਿਹਾ ਸੀ ਤੇ ਦੇਖਣ ਤੋਂ ਹੀ ਕੋਈ ਵੀ ਸਮਝ ਸਕਦਾ ਸੀ ਕਿ ਉਹ ਇੱਕ ਪਹੁੰਚੇ ਹੋਏ ਔਰ ਪੂਰੇ ਗਿਆਨੀ ਧਿਆਨੀ ਫਕੀਰ ਸੀ।
ਹੁਣ ਉਹਨਾਂ ਨੇ ਜਦੋਂ ਉਸ ਕੁੜੀ ਨੂੰ ਰੋਂਦੇ ਹੋਏ ਦੇਖਿਆ ਤਾਂ ਉਹ ਰੁਕ ਗਏ। ਉਹ ਉਸ ਦੇ ਕੋਲ ਆਏ ਤੇ ਪੁੱਛਿਆ ਕਿ ਪੁੱਤਰ, ਕੀ ਗੱਲ ਹੈ, ਤੂੰ ਰੋ ਆਖਿਰ ਕਿਉਂ ਰਹੀ ਹੈ? ਹੁਣ ਉਸਨੇ ਜਵਾਬ ਦਿੰਦੇ ਹੋਏ ਉਸ ਕੁੜੀ ਨੇ ਕਿਹਾ ਕਿ ਐ ਫਕੀਰ ਜੀ, ਸਾਈਂ ਜੀ, ਮੈਂ ਇਸ ਲਈ ਰੋ ਰਹੀ ਹਾਂ ਕਿ ਮੈਨੂੰ ਕੋਈ ਵੀ ਪਸੰਦ ਨਹੀਂ ਕਰਦਾ। ਜ਼ਰਾ ਗੌਰ ਕਰੋ ਕਿ ਮੈਨੂੰ ਕੋਈ ਵੀ ਪਸੰਦ ਨਹੀਂ ਕਰਦਾ ਕਿਉਂਕਿ ਮੈਂ ਬਦਸੂਰਤ ਹਾਂ, ਮੈਂ ਸੋਹਣੀ ਨਹੀਂ ਹਾਂ ਤੇ ਮੇਰੇ ਰੰਗ ਨੂੰ ਲੈ ਕੇ ਨਾ ਲੋਕ ਮੇਰਾ ਮਜ਼ਾਕ ਉਡਾਉਂਦੇ ਨੇ। ਮੇਰਾ ਕੋਈ ਨਹੀਂ ਹੈ, ਮੇਰੇ ਕੋਲ ਤੇ ਦੌਲਤ ਵੀ ਨਹੀਂ ਹੈ, ਧਨ ਵੀ ਨਹੀਂ ਹੈ। ਇਸ ਦੁਨੀਆ ਵਿੱਚ ਹਰ ਕਿਸੇ ਨੂੰ ਸਭ ਕੁਝ ਮਿਲਿਆ ਹੈ, ਹਰ ਕੋਈ ਆਪਣਾ ਜੀਵਨ, ਆਪਣੀ ਜ਼ਿੰਦਗੀ ਖੁਸ਼ਹਾਲੀ ਨਾਲ ਜੀ ਰਿਹਾ ਹੈ, ਪਰ ਮੇਰੇ ਕੋਲ ਕੁਝ ਵੀ ਨਹੀਂ ਹੈ। ਆਖਿਰ ਮੈਂ ਰੱਬ ਦਾ ਕੀ ਵਿਗਾੜਿਆ ਹੈ? ਮੈਂ ਕੀਤਾ ਕੀ ਸੀ? ਕਿਹੜਾ ਗੁਨਾਹ ਹੋਇਆ ਮੇਰੇ ਤੋਂ? ਕੀ ਮੈਨੂੰ ਸੁਖੀ ਹੋਣ ਦਾ ਹੱਕ ਨਹੀਂ ਹੈ? ਕੀ ਮੈਨੂੰ ਆਪਣੀ ਜ਼ਿੰਦਗੀ ਨੂੰ ਖੁਸ਼ਹਾਲੀ ਨਾਲ ਜੀਣ ਦਾ ਹੱਕ ਨਹੀਂ ਹੈ? ਉਹ ਫਕੀਰਾਂ ਨੇ ਉਸ ਦੀਆਂ ਸਾਰੀਆਂ ਗੱਲਾਂ ਬੜੀ ਧਿਆਨ ਨਾਲ ਸੁਣੀਆਂ ਤੇ ਬੋਲੇ, ਪੁੱਤਰ ਜੀ, ਜੇ ਤੂੰ ਮੈਨੂੰ ਉਸ ਬੰਦੇ ਨਾਲ ਮਿਲਾਵੇਂ, ਜ਼ਰਾ ਗੌਰ ਕਰੋ ਕਿ ਜੇ ਤੂੰ ਮੈਨੂੰ ਉਸ ਬੰਦੇ ਨਾਲ ਮਿਲਾ ਦੇਵੇਂ ਜੋ ਅਸਲੀਅਤ ਵਿੱਚ ਆਪਣੇ ਜੀਵਨ ਵਿੱਚ ਪੂਰੀ ਤਰ੍ਹਾਂ ਸੁਖੀ ਹੈ, ਆਪਣੀ ਜ਼ਿੰਦਗੀ ਵਿੱਚ ਪੂਰੀ ਤਰ੍ਹਾਂ ਸੁਖੀ ਹੋਵੇ, ਤਾਂ ਮੈਂ ਤੈਨੂੰ ਇੱਕ ਐਸੀ ਚੀਜ਼ ਦੇਵਾਂਗਾ, ਐਸਾ ਇੱਕ ਚਮਤਕਾਰਿਕ ਰੰਗ ਦੇਵਾਂਗਾ ਜਿਸ ਦੇ ਨਾਲ ਤੂੰ ਸੋਹਣੀ ਵੀ ਹੋ ਜਾਵੇਂਗੀ ਤੇ ਸੁਖੀ ਵੀ ਹੋ ਜਾਵੇਂਗੀ। ਹੁਣ ਉਹਨਾਂ ਫਕੀਰਾਂ ਦੇ ਮੂੰਹੋਂ ਇਹ ਗੱਲ ਸੁਣ ਕੇ ਨਾ ਉਹ ਕੁੜੀ ਬੜੀ ਖੁਸ਼ ਹੋਈ। ਖੁਸ਼ ਹੋਈ ਤੇ ਬੋਲੀ ਕਿ ਫਕੀਰ ਜੀ, ਸਾਈਂ ਜੀ, ਕੀ ਸੱਚੀ ਇਹ ਕੁਝ ਹੋ ਸਕਦਾ ਹੈ? ਕਿ ਮੈਂ ਸੱਚੀ ਸੋਹਣੀ ਹੋ ਸਕਦੀ ਹਾਂ? ਖੁਸ਼ਹਾਲ ਜ਼ਿੰਦਗੀ ਮੈਨੂੰ ਮਿਲ ਸਕਦੀ ਹੈ? ਤੇ ਫਕੀਰ ਬੋਲੇ, ਹਾਂ, ਸੱਚਮੁੱਚ ਹੋ ਸਕਦਾ ਹੈ। ਫਿਰ ਉਹ ਕੁੜੀ ਖੁਸ਼ੀ-ਖੁਸ਼ੀ ਕਹਿੰਦੀ ਹੈ, ਜੇ ਸੱਚੀ ਉਹ ਇਹ ਸੰਭਵ ਹੈ ਨਾ, ਇਹ ਸੱਚ ਹੋ ਸਕਦਾ ਹੈ, ਤਾਂ ਮੈਂ ਇੱਕ ਇਹੋ ਜਿਹੇ ਬੰਦੇ ਨੂੰ ਜਾਣਦੀ ਹਾਂ ਜੋ ਬਹੁਤ ਹੀ ਸੁਖੀ ਹੈ। ਇੰਨਾ ਕਹਿ ਕੇ ਉਹ ਕੁੜੀ ਦੌੜੀ ਦੌੜੀ ਆਪਣੇ ਮਾਲਕ ਕੋਲ ਗਈ ਜੋ ਜਿਸ ਦੇ ਕੋਲ ਉਹ ਕੰਮ ਕਰਦੀ ਸੀ। ਉਹ ਇੱਕ ਕਿਸਾਨ ਸੀ ਤੇ ਉਹਨਾਂ ਨੂੰ ਕਹਿਣ ਲੱਗੀ ਕਿ ਤੁਸੀਂ ਮੇਰੇ ਨਾਲ ਚੱਲੋ, ਮੈਨੂੰ ਇੱਕ ਫੱਕਰ ਮਿਲੇ ਹੈ, ਇੱਕ ਫਕੀਰ ਮਹਾਤਮਾ ਮਿਲੇ ਨੇ ਜਿਨ੍ਹਾਂ ਨੂੰ ਮੈਂ ਤੁਹਾਡੇ ਨਾਲ ਮਿਲਾਉਣਾ ਚਾਹੁੰਦੀ ਹਾਂ। ਉਹਨਾਂ ਨੇ ਮੈਨੂੰ ਕਿਹਾ ਹੈ ਕਿ ਜੇ ਮੈਂ ਇੱਕ ਸੁਖੀ ਬੰਦੇ ਨੂੰ ਉਹਨਾਂ ਕੋਲ ਲੈ ਆਵਾਂ, ਜ਼ਰਾ ਗੌਰ ਕਰੋ ਕਿ ਜੇ ਮੈਂ ਇੱਕ ਸੁਖੀ ਬੰਦੇ ਨੂੰ ਉਹਨਾਂ ਦੇ ਕੋਲ ਲੈ ਆਵਾਂਗੀ ਨਾ ਜੋ ਪੂਰੀ ਤਰ੍ਹਾਂ ਸੁਖੀ ਹੈ, ਤਾਂ ਉਹ ਮੈਨੂੰ ਵੀ ਸੋਹਣੀ ਤੇ ਸੁਖੀ ਬਣਾ ਦੇਣਗੇ।
ਹੁਣ ਕਿਸਾਨ ਜਿਹੜਾ ਸੀ ਉਹ ਕੁੜੀ ਦੀ ਨਾ ਗੱਲ ਸੁਣ ਕੇ ਤੇ ਦੁਖੀ ਹੋ ਜਾਂਦਾ ਹੈ ਤੇ ਕਹਿੰਦਾ ਹੈ ਕਿ ਮੈਂ ਤੈਨੂੰ ਕਿੱਥੋਂ ਸੁਖੀ ਲੱਗਦਾ? ਜ਼ਰਾ ਗੌਰ ਕਰੋ, ਕਿਸਾਨ ਕਹਿੰਦਾ ਮੈਂ ਤੈਨੂੰ ਕਿੱਥੋਂ ਸੁਖੀ ਲੱਗਦਾ ਹਾਂ? ਤੇ ਉਹ ਕੁੜੀ ਬੋਲੀ ਕਿ ਤੁਹਾਡੇ ਕੋਲ ਤਾਂ ਸਾਰਾ ਕੁਝ ਚੰਗਾ ਖਾਣ ਪੀਣ ਨੂੰ ਹੈ, ਚੰਗੀ ਦੌਲਤ ਹੈ, ਚੰਗਾ ਪੈਸਾ ਹੈ, ਤੁਹਾਡਾ ਆਪਣਾ ਪਰਿਵਾਰ ਹੈ ਤੇ ਤੁਹਾਡੇ ਕੋਲ ਹਰ ਚੀਜ਼ ਹੈ ਦੁਨੀਆ ਦੀ ਜਿਸ ਨਾਲ ਸੁੱਖ ਮਿਲਦਾ ਹੈ, ਤੇ ਤੁਸੀਂ ਦੁਖੀ ਕਿਵੇਂ ਹੋ ਸਕਦੇ ਹੋ? ਕਿਸਾਨ ਨੇ ਜਵਾਬ ਦਿੰਦਿਆਂ ਹੋਇਆਂ ਕਿਹਾ ਕਿ ਮੇਰੀ ਫਸਲ ਜਿਹੜੀ ਹੈ ਨਾ ਉਹ ਚੰਗੀ ਨਹੀਂ ਹੋ ਰਹੀ, ਇਸ ਕਰਕੇ ਮੈਨੂੰ ਉਸ ਦੇ ਚੰਗੇ ਭਾਅ ਨਹੀਂ ਮਿਲ ਰਹੇ। ਰਾਜੇ ਨੂੰ ਵਸੂਲੀ ਵੀ ਦੇਣੀ ਹੁੰਦੀ ਹੈ ਤੇ ਮੇਰੇ ਕੋਲ ਹੁਣ ਓਨੇ ਪੈਸੇ ਵੀ ਨਹੀਂ ਰਹੇ ਕਿ ਮੈਂ ਚੰਗੇ ਕਿਸਮ ਦੇ ਬੀਜ ਖਰੀਦ ਸਕਾਂ, ਤੇ ਇਸ ਵਾਰ ਮੇਰੀ ਜਿਹੜੀ ਫਸਲ ਹੈ ਨਾ ਉਹ ਮੀਂਹ ਵਿੱਚ ਬਰਬਾਦ ਹੋ ਗਈ ਹੈ ਤੇ ਹੁਣ ਮੇਰੇ ਹਾਲਾਤ ਹੋਰ ਵੀ ਖਰਾਬ ਹੋ ਗਏ ਨੇ। ਹੁਣ ਤੂੰ ਹੀ ਦੱਸ, ਇਹੋ ਜਿਹੇ ਹਾਲਾਤਾਂ ਵਿੱਚ ਮੈਂ ਸੁਖੀ ਕਿਸ ਤਰ੍ਹਾਂ ਰਹਿ ਸਕਦਾ ਹਾਂ? ਜਾਂ ਕਿਸੇ ਹੋਰ ਨੂੰ ਲੱਭ ਲੈ ਜੋ ਅਸਲ ਦੇ ਵਿੱਚ ਸੁਖੀ ਹੋਵੇ। ਲੜਕੀ ਨੇ ਪੁੱਛਿਆ ਕਿ ਫਿਰ ਤੁਸੀਂ ਹੀ ਦੱਸ ਦਿਓ, ਤੁਹਾਡੇ ਮੁਤਾਬਕ ਜੇ ਕੋਈ ਸੁਖੀ ਹੋਵੇ ਇਨਸਾਨ ਤਾਂ, ਜਿਸ ਨੂੰ ਮੈਂ ਆਪਣੇ ਨਾਲ ਲੈ ਜਾ ਸਕਾਂ ਉੱਥੇ ਫਕੀਰਾਂ ਦੇ ਕੋਲ। ਕਿਸਾਨ ਕੁਝ ਸਮੇਂ ਸੋਚਦਾ ਰਿਹਾ ਤੇ ਫਿਰ ਕਹਿਣ ਲੱਗਾ ਕਿ ਮੈਨੂੰ ਲੱਗਦਾ ਹੈ ਕਿ ਵਪਾਰੀ ਜਿਹੜਾ ਹੈ ਨਾ ਉਹ ਸਭ ਤੋਂ ਸੁਖੀ ਹੈ। ਉਹਨਾਂ ਨੂੰ ਨਾ ਤੇ ਫਸਲ ਉਗਾਉਣ ਦੀ ਕੋਈ ਚਿੰਤਾ ਹੁੰਦੀ ਹੈ ਤੇ ਨਾ ਹੀ ਦੇਖਭਾਲ ਕਰਨ ਦੀ। ਉਹਨਾਂ ਨੇ ਤਾਂ ਸਿਰਫ ਫਸਲ ਖਰੀਦਣੀ ਹੁੰਦੀ ਹੈ ਤੇ ਉਹ ਕਿਸੇ ਵੀ ਜਗ੍ਹਾ ਤੋਂ ਖਰੀਦ ਸਕਦੇ ਨੇ। ਉਹ ਤਾਂ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਦਾ ਵਪਾਰ ਵੀ ਕਰ ਸਕਦੇ ਨੇ ਜਿਨ੍ਹਾਂ ਦਾ ਮੌਸਮ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ, ਤੇ ਉਹ ਤਾਂ ਸਾਡੇ ਨਾਲੋਂ ਵੱਧ ਪੈਸਾ ਵੀ ਕਮਾਉਂਦੇ ਨੇ ਤੇ ਲੋਕ ਉਹਨਾਂ ਦਾ ਸਾਡੇ ਨਾਲੋਂ ਵੱਧ ਸਤਿਕਾਰ ਵੀ ਕਰਦੇ ਨੇ, ਆਦਰ ਵੀ ਕਰਦੇ ਨੇ, ਤਾਂ ਤੁਸੀਂ ਉਹਨਾਂ ਕੋਲ ਚਲੇ ਜਾਓ। ਉਹ ਹੁਣ ਲੜਕੀ ਜਿਹੜੀ ਸੀ ਉਹ ਦੌੜੀ ਦੌੜੀ ਉਸ ਵਪਾਰੀ ਕੋਲ ਗਈ ਤੇ ਸਾਰੀ ਗੱਲ ਦੱਸੀ ਕਿ ਮੈਨੂੰ ਇੱਕ ਫਕੀਰ ਮਹਾਤਮਾ ਮਿਲੇ ਨੇ, ਤਾਂ ਤੁਸੀਂ ਮੇਰੇ ਨਾਲ ਚੱਲੋ, ਕਿਉਂਕਿ ਉਹਨਾਂ ਫਕੀਰਾਂ ਨੇ ਮੈਨੂੰ ਕਿਹਾ ਹੈ ਕਿ ਜੇ ਮੈਂ ਉਹਨਾਂ ਨੂੰ ਇੱਕ ਸੁਖੀ ਬੰਦੇ ਨਾਲ ਮਿਲਾ ਦੇਵਾਂਗੀ ਤਾਂ ਉਹ ਮੈਨੂੰ ਇੱਕ ਐਸੀ ਚੀਜ਼ ਦੇਣਗੇ ਜਿਹਦੇ ਨਾਲ ਮੈਂ ਵੀ ਸੋਹਣੀ ਤੇ ਸੁਖੀ ਹੋ ਜਾਵਾਂਗੀ। ਹੁਣ ਲੜਕੀ ਦੀ ਗੱਲ ਸੁਣ ਕੇ ਵਪਾਰੀ ਦੁੱਖ ਭਰੇ ਸ਼ਬਦਾਂ ਵਿੱਚ ਕਹਿਣ ਲੱਗਾ ਕਿ ਸਾਡੇ ਜੀਵਨ ਵਿੱਚ ਕਿੱਥੇ ਸੁੱਖ, ਹਰ ਪਾਸੇ ਦੁੱਖ ਹੀ ਦੁੱਖ ਹੈ। ਚੋਰ ਡਾਕੂ ਸਭ ਤੋਂ ਸਾਵਧਾਨ ਰਹਿਣਾ ਪੈਂਦਾ ਹੈ, ਸਾਨੂੰ ਬਚ ਕੇ ਰਹਿਣਾ ਪੈਂਦਾ ਹੈ ਤੇ ਵਪਾਰ ਵਿੱਚ ਵੀ ਕਾਫੀ ਨੁਕਸਾਨ ਚੱਲ ਰਿਹਾ ਹੈ ਤੇ ਰਾਜਾ ਜੋ ਹੈ ਉਹ ਸਾਡੇ ਤੋਂ ਵਾਧੂ ਕਰਜ਼ ਵਸੂਲ ਰਿਹਾ ਹੈ, ਉਸ ਨੂੰ ਕਰਜ਼ ਜ਼ਿਆਦਾ ਚਾਹੀਦਾ ਹੈ।
ਜਿਸ ਕਰਕੇ ਵਪਾਰ ਕਰਨ ਵਿੱਚ ਕਾਫੀ ਮੁਸ਼ਕਲਾਂ ਆ ਰਹੀਆਂ ਨੇ। ਸਾਨੂੰ ਤਾਂ ਸੁਰੱਖਿਆ ਵੀ ਪੂਰੀ ਨਹੀਂ ਮਿਲਦੀ। ਜ਼ਿੰਦਗੀ ਵਿੱਚ ਇੱਕ ਅਜੀਬ ਜਿਹਾ ਡਰ ਲੱਗਿਆ ਰਹਿੰਦਾ ਹੈ। ਮੈਨੂੰ ਤਾਂ ਲੱਗਦਾ ਹੈ ਕਿ ਮੇਰੇ ਤੋਂ ਜ਼ਿਆਦਾ ਇਸ ਦੁਨੀਆ ਵਿੱਚ ਹੋਰ ਕੋਈ ਵੀ ਦੁਖੀ ਨਹੀਂ ਹੈ, ਮੈਂ ਹੀ ਸਭ ਤੋਂ ਦੁਖੀ ਹਾਂ। ਉਹ ਕੁੜੀ ਇਹ ਸੁਣ ਕੇ ਹੈਰਾਨ ਹੋ ਗਈ ਤੇ ਬੋਲੀ ਕਿ ਤੁਹਾਡੇ ਕੋਲ ਤਾਂ ਇੰਨਾ ਧਨ ਦੌਲਤ ਹੈ, ਜ਼ਮੀਨ ਜਾਇਦਾਦ ਹੈ, ਖਾਣ ਪੀਣ ਲਈ ਖੁੱਲ੍ਹਾ ਹੈ, ਸਭ ਕੁਝ ਹੈ, ਰਹਿਣ ਲਈ ਵੱਡਾ ਸਾਰਾ ਆਲੀਸ਼ਾਨ ਘਰ ਹੈ। ਇੰਨਾ ਸਭ ਕੁਝ ਹੋਣ ਤੋਂ ਬਾਅਦ ਵੀ ਤੁਸੀਂ ਦੁਖੀ ਕਿਵੇਂ ਹੋ? ਕਿਉਂਕਿ ਕਿਸਾਨ ਨੂੰ ਵੀ ਤੇ ਮੈਨੂੰ ਵੀ ਇਹੀ ਲੱਗਦਾ ਸੀ ਕਿ ਤੁਸੀਂ ਇਸ ਦੁਨੀਆ ਦੇ ਸਭ ਤੋਂ ਸੁਖੀ ਬੰਦੇ ਹੋਵੋਗੇ। ਖੈਰ ਚਲੋ ਕੋਈ ਗੱਲ ਨਹੀਂ, ਮੈਨੂੰ ਤੁਸੀਂ ਕੋਈ ਇਹੋ ਜਿਹਾ ਬੰਦਾ ਦੱਸ ਦਿਓ ਜੋ ਤੁਹਾਡੇ ਮੁਤਾਬਿਕ ਬਹੁਤ ਜ਼ਿਆਦਾ ਸੁਖੀ ਹੋਵੇ, ਤਾਂ ਜੋ ਮੈਂ ਉਸ ਨੂੰ ਉਹਨਾਂ ਫਕੀਰ ਮਹਾਤਮਾ ਕੋਲ ਲੈ ਕੇ ਜਾ ਸਕਾਂ। ਵਪਾਰੀ ਹੁਣ ਕੁਝ ਵਕਤ ਤੱਕ ਸੋਚਦਾ ਰਿਹਾ, ਸੋਚਦਾ ਰਿਹਾ ਔਰ ਥੋੜਾ ਵਕਤ ਸੋਚਣ ਤੋਂ ਬਾਅਦ ਬੋਲਿਆ ਕਿ ਮੈਨੂੰ ਤਾਂ ਲੱਗਦਾ ਹੈ ਕਿ ਰਾਜ ਦੇ ਅਧਿਕਾਰੀ ਨੇ ਨਾ ਜੋ, ਉਹ ਬੜੇ ਸੁਖੀ ਨੇ। ਉਹ ਤਾਂ ਸਿੱਧਾ ਰਾਜੇ ਨਾਲ ਸੰਬੰਧ ਰੱਖਦੇ ਨੇ ਤੇ ਉਹਨਾਂ ਕੋਲ ਬਹੁਤ ਸਾਰੇ ਅਧਿਕਾਰ ਵੀ ਹੁੰਦੇ ਨੇ ਤੇ ਉਹ ਧਨਵਾਨ ਦੌਲਤਮੰਦ ਵੀ ਹੁੰਦੇ ਨੇ। ਜ਼ਰਾ ਗੌਰ ਕਰੋ, ਉਹ ਚੋਰਾਂ ਡਾਕੂਆਂ ਤੋਂ ਡਰਦੇ ਨਹੀਂ ਹੈ ਤੇ ਉਹ ਸਾਡੇ ਕੋਲੋਂ ਵੀ ਪੈਸਾ ਜਿਹੜਾ ਹੈ ਵਸੂਲ ਕਰ ਲੈਂਦੇ ਹੈ ਤੇ ਸਾਨੂੰ ਵੀ ਜ਼ਬਰਦਸਤੀ ਉਹਨਾਂ ਦਾ ਆਦਰ ਸਤਿਕਾਰ ਵਿੱਚ ਝੁਕਣਾ ਹੀ ਪੈਂਦਾ ਹੈ। ਹਾਲਾਂਕਿ ਆਪਾਂ ਕਰਨਾ ਨਹੀਂ ਚਾਹੁੰਦੇ, ਪਰ ਉਹ ਵੀ ਜ਼ਬਰਦਸਤੀ ਝੁਕਦੇ ਹਾਂ ਆਪਾਂ, ਕਿਉਂਕਿ ਸਾਡੇ ਤੋਂ ਪੈਸੇ ਵਸੂਲ ਲੈਂਦੇ ਨੇ ਉਹ ਤਾਂ ਜ਼ਬਰਦਸਤੀ। ਤੇ ਸਾਰੇ ਲੋਕ ਵੀ ਉਹਨਾਂ ਦਾ ਬਹੁਤ ਸਤਿਕਾਰ ਕਰਦੇ, ਆਦਰ ਕਰਦੇ ਨੇ ਤੇ ਮੈਨੂੰ ਲੱਗਦਾ ਹੈ ਕਿ ਉਹਨਾਂ ਦੇ ਜੀਵਨ ਵਿੱਚ ਕੋਈ ਵੀ ਦੁੱਖ ਨਹੀਂ ਹੋਵੇਗਾ, ਉਹੀ ਸਭ ਤੋਂ ਵੱਧ ਸੁਖੀ ਨੇ। ਕਾਸ਼ ਮੈਂ ਵੀ ਰਾਜੇ ਦਾ ਇੱਕ ਅਧਿਕਾਰੀ ਹੁੰਦਾ ਤੇ ਮੈਂ ਵੀ ਆਪਣੀ ਜ਼ਿੰਦਗੀ ਬੜੇ ਸੁੱਖ ਨਾਲ ਬਿਤਾ ਰਿਹਾ ਹੁੰਦਾ। ਲੜਕੀ ਬੋਲੀ ਕਿ ਕੀ ਤੁਸੀਂ ਕਿਸੇ ਅਧਿਕਾਰੀ ਨੂੰ ਜਾਣਦੇ ਹੋ? ਤੁਸੀਂ ਜਾਣਦੇ ਹੋ ਕਿਸੇ ਅਧਿਕਾਰੀ ਨੂੰ? ਜੇ ਜਾਣਦੇ ਹੋ ਤਾਂ ਮੈਨੂੰ ਉਸ ਅਧਿਕਾਰੀ ਨਾਲ ਮਿਲਾ ਦਿਓ। ਕੀ ਤੁਸੀਂ ਮੈਨੂੰ ਮਿਲਵਾ ਸਕਦੇ ਹੋ? ਮੈਂ ਉਹਨਾਂ ਨੂੰ ਆਪਣੇ ਨਾਲ ਲੈ ਜਾਂਦੀ ਹਾਂ। ਤਾਂ ਜੇ ਉਹ ਸੱਚੀ ਸੁਖੀ ਹੋਏ ਤਾਂ ਉਹ ਫਕੀਰਾਂ ਨੇ ਮੈਨੂੰ ਕੁਝ ਐਸੀ ਚੀਜ਼ ਦੇ ਦੇਣੀ ਹੈ ਜਿਸ ਦੇ ਨਾਲ ਮੈਂ ਸੋਹਣੀ ਵੀ ਹੋ ਜਾਣਾ ਹੈ ਤੇ ਸੁਖੀ ਵੀ ਬਣ ਜਾਵਾਂਗੀ। ਵਪਾਰੀ ਨੂੰ ਹੁਣ ਉਸ ਕੁੜੀ ਤੇ ਨਾ ਦਇਆ ਆ ਗਈ ਤੇ ਉਸਨੇ ਉਸ ਕੁੜੀ ਨੂੰ ਇੱਕ ਅਧਿਕਾਰੀ ਨਾਲ ਮਿਲਾ ਦਿੱਤਾ, ਜਿਹੜਾ ਰਾਜ ਦਰਬਾਰ ਦਾ ਅਧਿਕਾਰੀ ਹੁੰਦੇ ਨੇ ਨਾ, ਜਿੱਦਾਂ ਇੱਥੇ ਕਹਿ ਲਓ ਵੀ ਸੀ ਐਮ ਹੈ, ਉਸ ਤੋਂ ਬਾਅਦ ਐਮ ਪੀ, ਐਮ ਐਲ ਏ ਜੋ ਵੀ ਹੁੰਦੇ ਨੇ, ਉਹ ਅਧਿਕਾਰੀ ਨੇ ਇੱਕ ਤਰ੍ਹਾਂ ਦੇ। ਤਾਂ ਰਾਜੇ ਦਰਬਾਰ ਦੇ ਜਿਹੜੇ ਅਧਿਕਾਰੀ ਹੁੰਦੇ ਆ, ਹੁਣ ਉਹਨਾਂ ਨਾਲ ਮਿਲਾ ਦਿੱਤਾ। ਉਹ ਰਾਜਾ ਸੀ, ਰਾਜੇ ਦੇ ਅੱਗੇ ਉਹ ਅਧਿਕਾਰੀ ਸੀਗੇ।
ਹੁਣ ਮਿਲਾ ਦਿੱਤਾ ਜਿਸ ਨੂੰ ਉਹ ਜਾਣਦਾ ਸੀ। ਕੁੜੀ ਅਧਿਕਾਰੀ ਨੂੰ ਮਿਲੀ ਤੇ ਉਸਨੇ ਉਹ ਸਾਰੀ ਗੱਲ ਦੱਸੀ ਕਿ ਕੀ ਤੁਸੀਂ ਮੇਰੇ ਨਾਲ ਚੱਲ ਸਕਦੇ ਹੋ, ਮੈਨੂੰ ਇੱਕ ਫਕੀਰ ਮਿਲੇ ਨੇ। ਹੁਣ ਅਧਿਕਾਰੀ ਵੀ ਕੁੜੀ ਦੀ ਉਹ ਸਾਰੀ ਗੱਲ ਸੁਣ ਕੇ ਬੋਲਿਆ ਕਿ ਤੈਨੂੰ ਕਿਹਨੇ ਕਿਹਾ ਕਿ ਮੈਂ ਸੁਖੀ ਹਾਂ? ਉਹ ਮੇਰੇ ਵਰਗਾ ਦੁਖੀ ਇਨਸਾਨ ਤਾਂ ਇਸ ਦੁਨੀਆ ਵਿੱਚ ਕਿਤੇ ਵੀ ਨਹੀਂ ਹੋਵੇਗਾ। ਤੈਨੂੰ ਕੁਝ ਨਹੀਂ ਪਤਾ ਕਿ ਸਾਡੇ ਉੱਤੇ ਕਿੰਨਾ ਦਬਾਅ ਹੁੰਦਾ, ਸਾਡੇ ਉੱਤੇ ਕਿੰਨੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ। ਰਾਜੇ ਦੇ ਹਰ ਇੱਕ ਹੁਕਮ ਨੂੰ ਪੂਰਾ ਕਰਨਾ ਪੈਂਦਾ ਹੈ ਤੇ ਉਹ ਹੁਕਮ ਵੀ ਇੰਨੀ ਆਸਾਨੀ ਨਾਲ ਪੂਰੇ ਨਹੀਂ ਹੁੰਦਾ। ਉਹਨਾਂ ਨੂੰ ਪੂਰਾ ਕਰਨ ਲਈ ਪਤਾ ਨਹੀਂ ਸਾਨੂੰ ਕੀ ਕੀ ਕਰਨਾ ਪੈਂਦਾ। ਤੈਨੂੰ ਨਹੀਂ ਪਤਾ ਸਾਨੂੰ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਤੇ ਰਾਜਾ ਉਹ ਤਾਂ ਕਦੇ ਵੀ ਕੋਈ ਵੀ ਹੁਕਮ ਜਾਰੀ ਕਰ ਦਿੰਦਾ ਤੇ ਸਾਨੂੰ ਉਹਨਾਂ ਨੂੰ ਲਾਗੂ ਕਰਨਾ ਪੈਂਦਾ ਤੇ ਜਨਤਾ ਦਾ ਗੁੱਸਾ ਤੇ ਹੋਰ ਮੁਸ਼ਕਲਾਂ, ਇਹ ਸਾਰੇ ਨਤੀਜੇ ਸਾਨੂੰ ਹੀ ਝੱਲਣੇ ਪੈਂਦੇ ਆ, ਸਾਨੂੰ ਹੀ ਭੁਗਤਣੇ ਪੈਂਦੇ ਨੇ। ਤੇ ਤੈਨੂੰ ਲੱਗਦਾ ਕਿ ਮੈਂ ਸੁਖੀ ਹਾਂ? ਕਦੇ ਵੀ ਨਹੀਂ। ਜੇਕਰ ਉਹ ਫਕੀਰ ਮਹਾਤਮਾ ਤੈਨੂੰ ਸੁਖੀ ਕਰ ਦੇਵੇ ਨਾ, ਤਾਂ ਮੈਨੂੰ ਵੀ ਮਿਲਵਾ ਦੇਈਂ ਉਹਨਾਂ ਨਾਲ। ਮੈਂ ਵੀ ਸੁਖੀ ਹੋਣਾ ਚਾਹੁੰਦਾ ਹਾਂ, ਮੈਂ ਵੀ ਆਪਣੀ ਜ਼ਿੰਦਗੀ ਖੁਸ਼ੀ-ਖੁਸ਼ੀ ਬਿਤਾਉਣਾ ਚਾਹੁੰਦਾ ਹਾਂ। ਹੁਣ ਲੜਕੀ ਜਿਹੜੀ ਸੀ ਉਹ ਹੈਰਾਨ ਹੋ ਗਈ। ਹੈਰਾਨੀ ਨਾਲ ਬੋਲਦੀ ਹੈ ਕਿ ਮੈਨੂੰ ਤਾਂ ਲੱਗਦਾ ਸੀ ਕਿ ਇਸ ਦੁਨੀਆ ਵਿੱਚ ਤੁਸੀਂ ਸੁਖੀ ਹੋ, ਪਰ ਜੇਕਰ ਤੁਸੀਂ ਕਿਸੇ ਇਨਸਾਨ ਨੂੰ ਜਾਣਦੇ ਹੋ ਕਿ ਜਿਹੜਾ ਇਸ ਦੁਨੀਆ ਵਿੱਚ ਸੁਖੀ ਹੋਵੇ ਤਾਂ ਮੈਨੂੰ ਉਸ ਨਾਲ ਮਿਲਵਾ ਦਿਓ, ਮੈਂ ਉਸ ਨੂੰ ਉਹਨਾਂ ਫਕੀਰ ਮਹਾਤਮਾਵਾਂ ਕੋਲ ਲੈ ਜਾਵਾਂਗੀ। ਹੁਣ ਕੁੜੀ ਦੀਆਂ ਗੱਲਾਂ ਸੁਣ ਕੇ ਨਾ ਅਧਿਕਾਰੀ ਬੋਲਿਆ ਕਿ ਹਾਂ, ਮੈਨੂੰ ਲੱਗਦਾ ਹੈ ਕਿ ਇਹ ਸਾਡੇ ਰਾਜ ਵਿੱਚ ਇੱਕ ਹੀ ਇਨਸਾਨ ਹੈ ਜੋ ਬਹੁਤ ਸੁਖੀ ਹੈ ਤੇ ਉਹ ਹੈ ਸਾਡਾ ਰਾਜਾ, ਸਾਡੇ ਰਾਜ ਦਾ ਰਾਜਾ। ਮੈਨੂੰ ਤਾਂ ਉਹੀ ਸੁਖੀ ਲੱਗਦਾ ਹੈ। ਉਹਨੂੰ ਕਿਸੇ ਦੀ ਸੁਣਨੀ ਨਹੀਂ ਪੈਂਦੀ, ਉਹ ਤਾਂ ਸਾਰੇ ਨਿਯਮ ਸਾਡੇ ਲਈ ਆਪ ਹੀ ਬਣਾਉਂਦਾ ਹੈ, ਸਾਰਿਆਂ ਤੇ ਉਸ ਦਾ ਹੁਕਮ ਚੱਲਦਾ ਹੈ ਤੇ ਸਾਰੇ ਉਸ ਦੇ ਅੱਗੇ ਹੀ ਝੁਕਦੇ ਨੇ। ਉਹਦੇ ਕੋਲ ਨਾ ਤੇ ਦੌਲਤ ਦੀ ਕਮੀ ਹੈ, ਧਨ ਦੀ ਕੋਈ ਕਮੀ ਹੈ, ਨਾ ਹੀ ਕੋਈ ਜ਼ਮੀਨ ਦਾ ਜਾਇਦਾਦ ਦੀ ਕਮੀ ਹੈ। ਸਾਰੀ ਧਰਤੀ ਨੂੰ ਹੀ ਉਸਨੇ ਜਿੱਤ ਲਿਆ। ਉਹੀ ਸਾਰਿਆਂ ਦਾ ਮਾਲਕ ਹੈ, ਸਭ ਤੋਂ ਉੱਚਾ ਹੈ, ਉਹੀ ਸਭ ਤੋਂ ਸੁਖੀ ਇਨਸਾਨ ਵੀ ਹੈ। ਕਾਸ਼ ਮੈਂ ਵੀ ਕਿਸੇ ਰਾਜੇ ਦੇ ਘਰ ਜੰਮਿਆ ਹੁੰਦਾ ਤਾਂ ਅੱਜ ਮੈਂ ਵੀ ਬੜਾ ਸੁਖੀ ਹੁੰਦਾ। ਅਧਿਕਾਰੀ ਦੀਆਂ ਸਾਰੀਆਂ ਗੱਲਾਂ ਸੁਣ ਕੇ ਉਹ ਲੜਕੀ ਅਧਿਕਾਰੀ ਨੂੰ ਬੋਲੀ ਕਿ ਤੁਸੀਂ ਇੱਕ ਕਿਰਪਾ ਕਰ ਸਕਦੇ ਹੋ, ਮੈਨੂੰ ਸਿਰਫ ਇੱਕ ਵਾਰ ਰਾਜੇ ਨਾਲ ਮਿਲਵਾ ਦਿਓ। ਮੈਂ ਸਿਰਫ ਇੱਕੋ ਵਾਰ ਰਾਜੇ ਨੂੰ ਮਿਲਣਾ ਚਾਹੁੰਦੀ ਹਾਂ। ਜੇ ਤੁਸੀਂ ਮਿਲਾ ਦਿਓ ਤਾਂ ਤੁਹਾਡੀ ਬੜੀ ਮਿਹਰਬਾਨੀ ਹੋਵੇਗੀ। ਹੁਣ ਕੁੜੀ ਦੇ ਚਿਹਰੇ ਨੂੰ ਦੇਖ ਕੇ ਅਧਿਕਾਰੀ ਨੂੰ ਉਸ ਤੇ ਦਇਆ ਆ ਜਾਂਦੀ ਹੈ। ਉਹ ਕਹਿੰਦਾ ਕਿ ਚਲੋ ਠੀਕ ਹੈ, ਮੈਂ ਅੱਜ ਰਾਜ ਦਰਬਾਰ ਹੀ ਜਾ ਰਿਹਾ ਹਾਂ ਤੇ ਤੁਸੀਂ ਵੀ ਮੇਰੇ ਨਾਲ ਨਾਲ ਚੱਲੋ ਤੇ ਜੋ ਵੀ ਉਸ ਰਾਜੇ ਨੂੰ ਪੁੱਛਣਾ ਹੈ ਪੁੱਛ ਲਵੀਂ। ਤੇ ਇੰਨਾ ਕਹਿ ਕੇ ਉਹ ਅਧਿਕਾਰੀ ਉਸ ਕੁੜੀ ਨੂੰ ਰਾਜ ਦਰਬਾਰ ਨਾਲ ਲੈ ਗਿਆ।
ਹੁਣ ਰਾਜ ਦਰਬਾਰ ਪਹੁੰਚਣ ਤੋਂ ਬਾਅਦ ਅਧਿਕਾਰੀ ਰਾਜੇ ਨੂੰ ਕੁੜੀ ਦੀ ਬੇਨਤੀ ਦੱਸਦਾ ਹੈ। ਰਾਜਾ ਹੁਣ ਉਸ ਕੁੜੀ ਦੀ ਗੱਲ ਸੁਣਨ ਲਈ ਤਿਆਰ ਹੋ ਜਾਂਦਾ ਹੈ ਤੇ ਕੁੜੀ ਨੂੰ ਰਾਜ ਦਰਬਾਰ ਵਿੱਚ ਬੁਲਾਇਆ ਜਾਂਦਾ ਹੈ। ਰਾਜਾ ਕੁੜੀ ਨੂੰ ਕਹਿੰਦਾ ਹੈ ਕਿ ਤੁਸੀਂ ਬਿਨਾਂ ਕਿਸੇ ਡਰ ਤੋਂ ਮੈਨੂੰ ਆਪਣੀ ਗੱਲ ਦੱਸ, ਕਿ ਤੂੰ ਬਿਨਾਂ ਕਿਸੇ ਡਰ ਤੋਂ ਮੈਨੂੰ ਆਪਣੀ ਗੱਲ ਦੱਸ ਤੇ ਮੈਨੂੰ ਕੀ ਪੁੱਛਣਾ ਚਾਹੁੰਦੀ ਹੈ, ਬਿਨਾਂ ਡਰ ਤੋਂ ਪੁੱਛ। ਹੁਣ ਉਹ ਲੜਕੀ ਥੋੜ੍ਹਾ ਜਿਹਾ ਘਬਰਾਉਂਦੀ ਹੈ। ਘਬਰਾਉਂਦੀ ਹੋਈ ਡਰਦੀ ਡਰਦੀ ਬੋਲੀ ਕਿ ਹੇ ਰਾਜਨ, ਮੈਂ ਇੱਕ ਪੂਰੀ ਤਰ੍ਹਾਂ ਸੁਖੀ ਇਨਸਾਨ ਦੀ ਤਲਾਸ਼ ਵਿੱਚ ਹਾਂ। ਦਰਅਸਲ ਮੈਨੂੰ ਇੱਕ ਪਹੁੰਚੇ ਹੋਏ ਫਕੀਰ ਮਿਲੇ ਨੇ, ਜਿਨ੍ਹਾਂ ਨੇ ਮੈਨੂੰ ਕਿਹਾ ਹੈ ਕਿ ਜੇ ਮੈਂ ਕਿਸੇ ਐਸੇ ਵਿਅਕਤੀ ਨੂੰ ਉਹਨਾਂ ਕੋਲ ਲੈ ਕੇ ਆਵਾਂਗੀ ਜੋ ਸੱਚਮੁੱਚ ਸੁਖੀ ਹੈ, ਖੁਸ਼ਹਾਲ ਹੈ, ਤੇ ਉਹ ਮੈਨੂੰ ਇੱਕ ਐਸੀ ਚੀਜ਼ ਦੇਣਗੇ ਜਿਸ ਨਾਲ ਮੇਰਾ ਰੰਗ ਰੂਪ ਜਿਹੜਾ ਹੈ ਉਹ ਸੋਹਣਾ ਹੋ ਜਾਵੇਗਾ ਤੇ ਮੈਂ ਸੁਖੀ ਬਣ ਜਾਵਾਂਗੀ। ਤੇ ਬਹੁਤ ਸਾਰੇ ਲੋਕਾਂ ਨਾਲ ਮਿਲਣ ਤੋਂ ਬਾਅਦ ਮੈਨੂੰ ਪਤਾ ਲੱਗਾ ਹੈ ਕਿ ਤੁਸੀਂ ਹੀ ਬਸ ਇਸ ਦੁਨੀਆ ਵਿੱਚ ਇੱਕੋ ਇੱਕ ਸੁਖੀ ਵਿਅਕਤੀ ਹੋ, ਸੁਖੀ ਇਨਸਾਨ ਹੋ। ਕੀ ਤੁਸੀਂ ਮੇਰੇ ਨਾਲ ਉਸ ਫਕੀਰ ਮਹਾਤਮਾ ਨੂੰ ਮਿਲਣ ਚੱਲੋਗੇ? ਤੁਹਾਡਾ ਬੜਾ ਅਹਿਸਾਨ ਹੋਵੇਗਾ। ਜ਼ਰਾ ਗੌਰ ਕਰੋ ਬਾਬਾ ਜੀ, ਹੁਣ ਰਾਜਾ ਲੱਗ ਰਿਹਾ ਹੈ ਕਿ ਸਭ ਤੋਂ ਜ਼ਿਆਦਾ ਸੁਖੀ ਹੈ। ਰਾਜਾ ਉਸ ਕੁੜੀ ਦੀ ਗੱਲ ਬੜੀ ਗੌਰ ਨਾਲ ਸੁਣਦਾ ਹੈ ਤੇ ਫਿਰ ਉੱਚੀ ਉੱਚੀ ਹੱਸਣਾ ਸ਼ੁਰੂ ਕਰ ਦਿੰਦਾ ਹੈ। ਉਹ ਕੁੜੀ ਨੂੰ ਕਹਿੰਦਾ ਹੈ ਕਿ ਜਿਵੇਂ ਤੈਨੂੰ ਲੱਗਦਾ ਹੈ ਤੇ ਸਾਰੇ ਹੋਰ ਲੋਕਾਂ ਨੂੰ ਵੀ ਲੱਗਦਾ ਹੈ ਕਿ ਮੈਂ ਇਸ ਦੁਨੀਆ ਦਾ ਸਭ ਤੋਂ ਸੁਖੀ ਵਿਅਕਤੀ ਹਾਂ, ਪਰ ਜੇ ਕੋਈ ਮੈਨੂੰ ਪੁੱਛੇ ਕਿ ਇਸ ਦੁਨੀਆ ਦਾ ਸਭ ਤੋਂ ਦੁਖੀ ਵਿਅਕਤੀ ਕਿਹੜਾ ਹੈ, ਤੇ ਮੈਂ ਕਵਾਂਗਾ ਉਹ ਮੈਂ ਹੀ ਹਾਂ। ਪੁੱਤਰ ਜੀ, ਮੇਰੇ ਕੋਲ ਨੀਂਦ ਨਹੀਂ ਹੈ, ਮੇਰੇ ਕੋਲ ਆਰਾਮ ਨਹੀਂ ਹੈ, ਮੈਂ ਤਾਂ ਠੀਕ ਢੰਗ ਨਾਲ ਸੋ ਵੀ ਨਹੀਂ ਸਕਦਾ। ਮੇਰੀ ਸੁਰੱਖਿਆ ਕਰਨ ਵਾਲੇ ਆਦਮੀ ਹਮੇਸ਼ਾ ਮੇਰੇ ਇਰਦ ਗਿਰਦ ਰਹਿੰਦੇ ਨੇ, ਇੱਥੋਂ ਤੱਕ ਕਿ ਉਹਨਾਂ ਦੇ ਬਿਨਾਂ ਮੈਂ ਕਿਤੇ ਆ ਜਾ ਵੀ ਨਹੀਂ ਸਕਦਾ। ਜਿਵੇਂ ਹੀ ਆਵਾਜ਼ ਆਉਂਦੀ ਹੈ ਮੇਰੀ ਨੀਂਦ ਟੁੱਟ ਜਾਂਦੀ ਹੈ, ਬੇਚੈਨੀ ਲੱਗੀ ਰਹਿੰਦੀ ਹੈ, ਹਮੇਸ਼ਾ ਇੱਕ ਡਰ ਰਹਿੰਦਾ ਹੈ ਕਿਉਂਕਿ ਮੇਰੇ ਦੁਸ਼ਮਣ ਮੇਰੇ ਹੀ ਘਰ ਵਿੱਚ ਨੇ। ਮੈਨੂੰ ਤਾਂ ਇਹ ਵੀ ਨਹੀਂ ਪਤਾ ਕਿ ਕੌਣ ਕਿੱਥੇ ਕਦੋਂ ਮੇਰੇ ਤੇ ਵਾਰ ਕਰ ਸਕਦਾ ਹੈ। ਇੱਥੇ ਰਾਜ ਦਰਬਾਰ ਤੇ ਬੈਠੇ ਹੋਏ ਵੀ ਪਤਾ ਨਹੀਂ ਕਿਹੜਾ ਮੇਰਾ ਦੁਸ਼ਮਣ ਬੈਠਾ ਹੈ, ਤੇ ਇੱਥੇ ਬੈਠਾ ਹਰ ਵਿਅਕਤੀ ਮੇਰੇ ਦਰਬਾਰ ਦਾ ਹੀ ਹੈ, ਪਰ ਮੈਨੂੰ ਹਰ ਕਿਸੇ ਤੇ ਸ਼ੱਕ ਕਰਨਾ ਪੈਂਦਾ ਹੈ, ਹਰ ਸਾਹ ਭਾਰਾ ਲੱਗਦਾ ਹੈ। ਇੰਨੇ ਵੱਡੇ ਰਾਜ ਦੀ ਜ਼ਿੰਮੇਵਾਰੀ ਨਿਭਾਉਣੀ ਇੰਨੀ ਆਸਾਨ ਨਹੀਂ ਹੈ। ਤੇ ਤੈਨੂੰ ਲੱਗਦਾ ਹੋਵੇਗਾ ਕਿ ਰਾਜੇ ਕੋਲ ਸਾਰੇ ਐਸ਼ੋ ਆਰਾਮ ਨੇ, ਧਨ ਹੈ, ਦੌਲਤ ਹੈ, ਦਾਸ ਨੇ, ਦਾਸੀਆਂ ਨੇ, ਜ਼ਮੀਨ ਜਾਇਦਾਦ ਹੈ, ਤੇ ਉਹਨਾਂ ਨੂੰ ਸੁਖੀ ਹੋਣਾ ਹੀ ਚਾਹੀਦਾ ਹੈ ਕਿ ਜਿਹਦੇ ਕੋਲ ਇਹ ਹੋਵੇ ਉਹਨੂੰ ਸੁਖੀ ਹੀ ਹੋਣਾ ਚਾਹੀਦਾ ਹੈ। ਪਰ ਮੈਂ ਤੈਨੂੰ ਦੱਸ ਦੇਵਾਂ ਕਿ ਇਹ ਸਾਰੀਆਂ ਚੀਜ਼ਾਂ ਸੁੱਖ ਨਹੀਂ ਦਿੰਦੀਆਂ।
ਕੁੜੀ ਹੁਣ ਰਾਜੇ ਦੀ ਇਹ ਗੱਲ ਸੁਣ ਕੇ ਕਹਿੰਦੀ ਹੈ ਕਿ ਜੇਕਰ ਧਨ, ਦੌਲਤ ਤੇ ਜ਼ਮੀਨ ਜਾਇਦਾਦ ਸੁੱਖ ਨਹੀਂ ਦਿੰਦੀਆਂ ਤਾਂ ਸੁੰਦਰਤਾ ਤੇ ਸੁੱਖ ਦੇ ਹੀ ਸਕਦੀ ਹੈ ਨਾ। ਕਿ ਜੇ ਜ਼ਮੀਨ ਨਹੀਂ ਦਿੰਦੀ, ਧਨ ਦੌਲਤ ਨਹੀਂ, ਪਰ ਸੋਹਣਾ ਰੂਪ ਰੰਗ ਤੇ ਸੁੱਖ ਦੇ ਹੀ ਸਕਦਾ ਹੈ ਨਾ। ਸੋਹਣੇ ਲੋਕਾਂ ਨੂੰ ਤਾਂ ਹਰ ਕੋਈ ਪਿਆਰ ਕਰਦਾ ਹੈ, ਉਹਨਾਂ ਦੀ ਇੱਜ਼ਤ ਕਰਦਾ ਹੈ। ਰਾਜਾ ਮੁਸਕਰਾਉਂਦੇ ਹੋਏ ਬੋਲਿਆ ਕਿ ਅੱਜ ਤੱਕ ਜੋ ਮੈਂ ਵੇਖਿਆ ਕਿ ਜਿਹੜੇ ਲੋਕ ਚਿਹਰੇ ਤੋਂ ਸੋਹਣੇ ਹੁੰਦੇ ਆ ਨਾ, ਚਿਹਰੇ ਤੋਂ ਸੋਹਣੇ ਹੁੰਦੇ ਨੇ, ਉਹ ਸਿਰਫ ਚਿਹਰੇ ਤੋਂ ਹੀ ਸੋਹਣੇ ਹੁੰਦੇ ਨੇ, ਉਹ ਦਿਲ ਤੋਂ ਸੋਹਣੇ ਨਹੀਂ ਹੁੰਦੇ। ਉਹ ਲੋਕ ਤਾਂ ਸਿਰਫ ਇੱਕ ਮਖੌਟਾ ਲੈ ਕੇ ਤੁਰੇ ਫਿਰਦੇ ਨੇ, ਉਹ ਦੂਜਿਆਂ ਨੂੰ ਵਿਖਾਉਂਦੇ ਨੇ ਕਿ ਮੈਂ ਕਿੰਨਾ ਸੋਹਣਾ। ਪਰ ਇੱਕ ਵਕਤ, ਇਹ ਸਮਾਂ ਜਿਹੜਾ ਹੈ, ਚਿਹਰੇ ਦੀ ਸੁੰਦਰਤਾ ਸਾਰਿਆਂ ਦੀ ਖੋਹ ਲੈਂਦਾ ਹੈ। ਚਾਹੇ ਉਹ ਕਿੱਡਾ ਵੀ ਵੱਡਾ ਇਨਸਾਨ ਹੋਵੇ, ਕਿੰਨਾ ਵੀ ਸੋਹਣਾ ਹੋਵੇ, ਉਹਦੀ ਸੁੰਦਰਤਾ ਖੋਹ ਲਵੇਗਾ ਇਹ ਵਕਤ। ਇੱਕੋ ਇੱਕ ਸੁੰਦਰਤਾ ਹੈ ਤਾਂ ਉਹ ਹੈ ਮਨ ਵਿੱਚ, ਉਹ ਮਨ ਵਿੱਚ ਹੀ ਹੁੰਦੀ ਹੈ। ਜਿਹਦਾ ਮਨ ਸੋਹਣਾ ਹੈ ਉਹ ਸਦਾ ਹੀ ਸੋਹਣਾ ਰਹਿੰਦਾ ਹੈ। ਕੁੜੀ ਫਿਰ ਪੁੱਛਦੀ ਹੈ, ਫਿਰ ਤੁਸੀਂ ਹੀ ਦੱਸੋ ਕਿ ਤੁਹਾਡੇ ਮੁਤਾਬਕ ਇਸ ਦੁਨੀਆ ਤੇ ਸਭ ਤੋਂ ਸੋਹਣਾ ਤੇ ਸੁਖੀ ਕੌਣ ਹੈ? ਰਾਜਾ ਬੋਲਿਆ ਕਿ ਮੇਰੇ ਮੁਤਾਬਕ ਤਾਂ ਇੱਕ ਗਰੀਬ ਵਿਅਕਤੀ ਜੋ ਦੋ ਵੇਲੇ ਦੀ ਰੋਟੀ ਕਮਾ ਲੈਂਦਾ ਹੈ, ਜਿਹਨੂੰ ਕੋਈ ਫਿਕਰ ਨਹੀਂ ਹੈ, ਕੋਈ ਬੰਦਿਸ਼ ਨਹੀਂ ਹੈ, ਜੋ ਕਿਤੇ ਵੀ ਘੁੰਮ ਸਕਦਾ ਹੈ, ਜਿਸ ਨੂੰ ਕੁਝ ਵੀ ਲੁੱਟੇ ਜਾਣ ਦਾ ਡਰ ਨਹੀਂ ਹੈ, ਜਿਸ ਨੂੰ ਰਾਤ ਨੂੰ ਚੰਗੀ ਨੀਂਦ ਆਉਂਦੀ ਹੈ, ਉਸੇ ਨੂੰ ਮੈਂ ਸਭ ਤੋਂ ਵੱਧ ਸੁਖੀ ਸਮਝਦਾ ਹਾਂ। ਇਸੇ ਤਰ੍ਹਾਂ ਮੈਂ ਤੈਨੂੰ ਵੇਖਿਆ ਕਿ ਤੂੰ ਹੀ ਸਭ ਤੋਂ ਵੱਧ ਸੁਖੀ ਹੈ। ਤੇਰੇ ਕੋਲ ਚੰਗਾ ਦਿਲ ਹੈ, ਨੀਂਦ ਹੈ, ਚਾਰੇ ਪਾਸੇ ਖੁੱਲੀਆਂ ਰਾਹਾਂ ਨੇ, ਤੇਰੇ ਕੋਲ ਕੋਈ ਡਰ ਨਹੀਂ, ਕੋਈ ਸਾਜ਼ਿਸ਼ ਨਹੀਂ, ਕੋਈ ਚਿੰਤਾ ਨਹੀਂ, ਸਿਰਫ ਜੀਵਨ ਹੈ, ਖੁੱਲਾ ਜੀਵਨ। ਮੇਰੇ ਮੁਤਾਬਕ ਤਾਂ ਤੂੰ ਹੀ ਸਭ ਤੋਂ ਵੱਧ ਸੁਖੀ ਹੈ। ਹੁਣ ਰਾਜੇ ਦੀਆਂ ਇਹ ਗੱਲਾਂ ਸੁਣ ਕੇ ਜ਼ਰਾ ਗੌਰ ਕਰੋ ਬਾਬਾ ਜੀ, ਜਦੋਂ ਰਾਜੇ ਨੇ ਹੁਣ ਇੰਨਾ ਸਾਰਾ ਕੁਝ ਕਿਹਾ ਤਾਂ ਉਹ ਗੱਲਾਂ ਸੁਣ ਕੇ ਨਾ ਕੁੜੀ ਇੱਕ ਪਲ ਲਈ ਸੋਚਾਂ ਵਿੱਚ ਪੈ ਜਾਂਦੀ ਹੈ। ਤਾਂ ਫਿਰ ਉਸ ਨੂੰ ਅਹਿਸਾਸ ਹੋ ਜਾਂਦਾ ਹੈ ਕਿ ਹਾਂ, ਸੱਚੀ ਮੁੱਚੀ ਉਹੀ ਦੁਨੀਆ ਵਿੱਚ ਸਭ ਤੋਂ ਵੱਧ ਸੁਖੀ ਹੈ। ਹੁਣ ਉਹ ਜੋ ਵੀ ਸੀ ਤੇ ਜਿਵੇਂ ਵੀ ਸੀ, ਹੁਣ ਉਸ ਨੂੰ ਆਪਣੇ ਆਪ ਤੇ ਮਾਣ ਹੋਣ ਲੱਗ ਪੈਂਦਾ ਹੈ। ਸਾਰਾ ਦਿਨ ਇੱਥੋਂ ਉੱਥੇ ਇੱਧਰ ਉੱਧਰ ਭਟਕਣ ਤੋਂ ਬਾਅਦ ਉਸ ਦੇ ਅੰਦਰ ਮਾਨਸਿਕ ਤੌਰ ਤੇ ਸ਼ਾਂਤੀ ਆ ਜਾਂਦੀ ਹੈ। ਉਹ ਮੁੜ ਕੇ ਉਹਨਾਂ ਫਕੀਰਾਂ ਕੋਲ ਆਉਂਦੀ ਹੈ ਤੇ ਕਹਿੰਦੀ ਹੈ ਕਿ ਸੰਤ ਜੀ, ਸਾਈਂ ਜੀ, ਮਹਾਤਮਾ ਜੀ, ਜਦੋਂ ਮੈਂ ਇੱਥੋਂ ਗਈ ਸੀ ਤਾਂ ਮੈਨੂੰ ਇਹ ਲੱਗਦਾ ਸੀ ਕਿ ਮੈਂ ਬਦਸੂਰਤ ਹਾਂ ਤੇ ਦੁਨੀਆ ਵਿੱਚ ਸਭ ਤੋਂ ਦੁਖੀ ਮੈਂ ਹੀ ਹਾਂ। ਪਰ ਜਿਵੇਂ ਜਿਵੇਂ ਮੈਂ ਲੋਕਾਂ ਨੂੰ ਮਿਲਦੀ ਗਈ ਤੇ ਮੈਨੂੰ ਇਹ ਅਹਿਸਾਸ ਹੋਇਆ ਹੈ ਕਿ ਇਸ ਦੁਨੀਆ ਵਿੱਚ ਸਭ ਤੋਂ ਵੱਧ ਸੁਖੀ ਇਨਸਾਨ ਤਾਂ ਮੈਂ ਹੀ ਹਾਂ।
ਹਾਂ, ਇਹ ਵੱਖਰੀ ਗੱਲ ਹੈ ਕਿ ਮੈਂ ਕਿਸੇ ਵੀ ਸੁਖੀ ਵਿਅਕਤੀ ਨੂੰ ਤੁਹਾਡੇ ਕੋਲ ਨਹੀਂ ਲੈ ਕੇ ਆ ਸਕੀ, ਕਿਉਂਕਿ ਮੈਨੂੰ ਲੱਗਦਾ ਸੀ ਕਿ ਮੈਨੂੰ ਛੱਡ ਕੇ ਸਾਰੇ ਹੀ ਸੁਖੀ ਨੇ। ਪਰ ਹੁਣ ਤਾਂ ਗੱਲ ਹੀ ਬਿਲਕੁਲ ਉਲਟੀ ਹੋ ਗਈ ਹੈ ਮਹਾਰਾਜ। ਮੈਨੂੰ ਛੱਡ ਕੇ ਤਾਂ ਇੱਥੇ ਸਾਰੇ ਦੁਖੀ ਨੇ। ਸਭ ਨੂੰ ਕਿਸੇ ਨਾ ਕਿਸੇ ਚੀਜ਼ ਦਾ ਡਰ ਹੈ, ਕਿਸੇ ਚੀਜ਼ ਨੂੰ ਗਵਾ ਲੈਣ ਦਾ ਡਰ ਹੈ, ਕੁਛ ਨਾ ਕੁਛ ਪਾਉਣ ਦਾ ਡਰ ਹੈ, ਆਪਣਾ ਜੀਵਨ ਖੁੱਲ੍ਹ ਕੇ ਨਾ ਜੀ ਸਕਣ ਦਾ ਡਰ ਹੈ। ਤੇ ਇਸ ਹਿਸਾਬ ਨਾਲ ਤਾਂ ਮੇਰੇ ਕੋਲ ਹੀ ਸਭ ਕੁਝ ਹੈ। ਮੈਂ ਖੁਸ਼ੀ ਨਾਲ ਜੀ ਸਕਦੀ ਹਾਂ, ਝੂਮ ਸਕਦੀ ਹਾਂ, ਗਾ ਸਕਦੀ ਹਾਂ, ਜਿੱਥੇ ਜੀ ਕਰੇ ਜਾ ਸਕਦੀ ਹਾਂ। ਦੋ ਵੇਲੇ ਦੀ ਰੋਟੀ ਕਮਾਉਣ ਲਈ ਮੈਨੂੰ ਉਸ ਪਰਮਾਤਮਾ ਨੇ, ਉਸ ਸੱਚੇ ਪਾਤਸ਼ਾਹ, ਸੱਚੇ ਸਾਈਂ ਨੇ, ਉਸ ਰੱਬ ਨੇ ਇਹ ਹੱਥ ਪੈਰ ਦਿੱਤੇ ਨੇ ਜੋ ਬਿਲਕੁਲ ਸਹੀ ਸਲਾਮਤ ਮੇਰੇ ਕੋਲ ਨੇ। ਮੈਨੂੰ ਕਿਸੇ ਚੀਜ਼ ਦਾ ਫਿਕਰ ਨਹੀਂ। ਮੇਰੇ ਕੋਲ ਤਾਂ ਕੁਝ ਵੀ ਐਸਾ ਨਹੀਂ ਜਿਸ ਨੂੰ ਗਵਾ ਲੈਣ ਦਾ ਡਰ ਹੋਵੇ। ਹੁਣ ਇਹ ਸੁਣ ਕੇ ਨਾ ਉਹ ਫਕੀਰ ਸਾਈਂ ਲੋਕ ਜਿਹੜੇ ਉਹ ਮੁਸਕਰਾਏ ਤੇ ਕਹਿਣ ਲੱਗੇ, ਆਖੀਰਕਾਰ ਫਿਰ ਤੈਨੂੰ ਉਹ ਸੁੰਦਰਤਾ ਤੇ ਉਹ ਸੁੱਖ ਮਿਲ ਹੀ ਗਿਆ ਨਾ ਹੁਣ, ਤੇ ਤੂੰ ਸੋਹਣੀ ਵੀ ਐ, ਤੈਨੂੰ ਹੁਣ ਪਤਾ ਲੱਗਿਆ ਕਿ ਤੂੰ ਸੋਹਣੀ ਵੀ ਐ ਤੇ ਸੁਖੀ ਵੀ ਤੂੰ ਹੀ ਐ। ਤੇ ਇਹ ਕਹਿ ਕੇ ਉਹ ਫਕੀਰ ਵਾਪਸ ਚਲੇ ਗਏ, ਉਹ ਸਾਈਂ ਲੋਕ ਵਾਪਸ ਚਲੇ ਗਏ। ਉਹ ਕੁੜੀ ਵੀ ਇਹ ਸਭ ਜਾਣ ਚੁੱਕੀ ਸੀ ਕਿ ਹਾਂ, ਉਹ ਹੀ ਸਭ ਤੋਂ ਸੋਹਣੀ ਵੀ ਹੈ ਤੇ ਸੁਖੀ ਵੀ ਹੈ। ਹੁਣ ਉਸ ਨੂੰ ਕਿਸੇ ਵੀ ਗੱਲ ਦਾ ਗਮ ਨਹੀਂ ਸੀ, ਦੁੱਖ ਨਹੀਂ ਸੀ। ਹੁਣ ਉਸਨੇ ਅਫਸੋਸ ਕਰਨਾ ਛੱਡ ਦਿੱਤਾ ਸੀ, ਖੁਦ ਨੂੰ ਤੇ ਉਸ ਰੱਬ ਨੂੰ ਕੋਸਣਾ ਵੀ ਬੰਦ ਕਰ ਦਿੱਤਾ ਸੀ। ਉਹ ਤਾਂ ਹਮੇਸ਼ਾ ਹੁਣ ਆਪਣੇ ਆਪ ਵਿੱਚ ਹੀ ਖੁਸ਼ ਰਹਿੰਦੀ ਸੀ। ਉਹਦੇ ਮਨ ਵਿੱਚ ਹੁਣ ਰੱਬ ਦੇ ਲਈ ਸ਼ੁਕਰਾਨਾ ਸੀ ਤੇ ਮਾਣ ਸੀ ਕਿ ਜੋ ਵੀ ਹੈ ਉਸ ਕੋਲ ਉਹ ਸਹੀ ਹੈ, ਉਹ ਜਿਵੇਂ ਵੀ ਹੈ ਉਹ ਸਹੀ ਹੈ। ਹੁਣ ਗੌਰ ਕਰੋ ਬਾਬਾ ਜੀ, ਸਾਨੂੰ ਵੀ ਕਈ ਵਾਰ ਇਹ ਲੱਗਦਾ ਹੈ ਕਿ ਸਾਡੇ ਕੋਲ ਕੁਝ ਨਹੀਂ ਹੈ ਤੇ ਦੂਜਿਆਂ ਕੋਲ ਸਭ ਕੁਝ ਹੈ, ਉਹਨਾਂ ਦਾ ਜੀਵਨ ਬਹੁਤ ਸੁਖੀ ਹੈ। ਪਰ ਅਸਲ ਵਿੱਚ ਇਹ ਸਭ ਤੇ ਸਾਡੇ ਵੇਖਣ ਦਾ ਨਜ਼ਰੀਆ ਹੈ ਬਾਬਾ ਜੀ। ਦਰਅਸਲ ਅਸਲੀ ਸੁੱਖ ਤਾਂ ਸਾਡੇ ਅੰਦਰ ਹੀ ਹੈ। ਉਸ ਨੂੰ ਕਹਿੰਦੇ ਨੇ ਸੰਤੋਖ, ਸਬਰ। ਤੇ ਜੇਕਰ ਅਸੀਂ ਆਪਣੇ ਆਪ ਨਾਲ ਸੰਤੁਸ਼ਟ ਹਾਂ ਤਾਂ ਸਾਨੂੰ ਕੋਈ ਵੀ ਦੁੱਖ ਡਰਾ ਨਹੀਂ ਸਕਦਾ। ਪਰ ਸਾਡੀ ਸਭ ਤੋਂ ਵੱਡੀ ਤਕਲੀਫ ਉਦੋਂ ਵੱਧਦੀ ਹੈ ਜਦੋਂ ਅਸੀਂ ਖੁਦ ਨੂੰ ਨਹੀਂ, ਆਪਣੇ ਆਪ ਨੂੰ ਨਹੀਂ, ਬਲਕਿ ਦੂਜਿਆਂ ਨੂੰ ਦੇਖਦੇ ਹਾਂ। ਤੇ ਦੂਜਿਆਂ ਨੂੰ ਖੁਸ਼ ਦੇਖ ਕੇ ਇਨਸਾਨ ਦੇ ਅੰਦਰ ਜੈਲਸੀ ਪੈਦਾ ਹੁੰਦੀ ਹੈ ਬਾਬਾ ਜੀ, ਈਰਖਾ ਪੈਦਾ ਹੁੰਦੀ ਹੈ। ਤੇ ਇਹ ਲੱਗਦਾ ਹੈ ਕਿ ਸਾਨੂੰ ਛੱਡ ਕੇ ਬਾਕੀ ਸਾਰਾ ਜੱਗ ਹੀ ਸੁਖੀ ਹੈ। ਦਰਅਸਲ ਇਹ ਤਕਲੀਫ ਹੁੰਦੀ ਹੈ ਕਿ ਦੂਜੇ ਕੋਲ ਇਹ ਸਭ ਕੁਝ ਕਿਉਂ ਹੈ ਤੇ ਅਸੀਂ ਦੁਖੀ ਕਿਉਂ ਹਾਂ। ਦਰਅਸਲ ਇਹ ਕੁਝ ਹੋਰ ਨਹੀਂ ਹੈ, ਸਾਡੀ ਸੋਚ ਹੈ। ਜਿਵੇਂ ਰਾਜੇ ਨੇ ਉਸ ਕੁੜੀ ਨੂੰ ਕਿਹਾ ਸੀ ਕਿ ਅਸਲੀ ਸੁੱਖ ਕਿਤੇ ਬਾਹਰ ਨਹੀਂ ਹੈ, ਸਾਡੇ ਅੰਦਰ ਹੀ ਹੈ, ਸਾਡੇ ਮਨ ਵਿੱਚ ਹੈ। ਜਿਸ ਦਾ ਮਨ ਚੰਗਾ ਹੈ ਉਹਦੇ ਆਸੇ-ਪਾਸੇ ਗੰਗਾ ਹੈ ਬਾਬਾ। ਇਹ ਸਾਡੇ ਵਿੱਚ ਜੋ ਵੀ ਹੈ, ਜੇਕਰ ਅਸੀਂ ਉਸ ਵਿੱਚ ਸੰਤੁਸ਼ਟ ਰਹੀਏ ਤਾਂ ਸਾਨੂੰ ਕੋਈ ਵੀ ਦੁੱਖ ਪਰੇਸ਼ਾਨ ਨਹੀਂ ਕਰ ਸਕਦਾ। ਪਰ ਹੁਣ ਇਹ ਨਹੀਂ ਕਿ ਅੱਗੇ ਵਧਣ ਦਾ ਖਿਆਲ ਹੀ ਛੱਡ ਦਿਓ।
ਇੱਥੇ ਇਹ ਗੱਲ ਹੋ ਰਹੀ ਹੈ ਕਿ ਜੋ ਹੈ ਉਸ ਨੂੰ ਐਕਸੈਪਟ ਕਰੋ ਤੇ ਜੋ ਬਦਲਿਆ ਜਾ ਸਕਦਾ ਹੈ ਉਸ ਨੂੰ ਬਦਲ ਦਿਓ, ਤੇ ਜੋ ਨਹੀਂ ਉਸ ਨੂੰ ਆਪਣਾ ਬਣਾ ਲਓ, ਉਸ ਨੂੰ ਅਪਣਾ ਲਓ। ਕਿਉਂਕਿ ਜਿਹੜੀ ਚੀਜ਼ ਜ਼ਿੰਦਗੀ 'ਚ ਹੈ, ਜੇ ਤਾਂ ਉਸ ਨੂੰ ਬਦਲ ਸਕਦੇ ਹਾਂ ਤਾਂ ਉਸ ਨੂੰ ਬਦਲ ਦਿਓ, ਨਹੀਂ ਫਿਰ ਉਸ ਨੂੰ ਅਪਣਾ ਲਓ, ਐਕਸੈਪਟ ਕਰ ਲਓ। ਕਿਉਂਕਿ ਜਦੋਂ ਅਸੀਂ ਹਰ ਵਕਤ ਇਹ ਸੋਚਾਂਗੇ ਕਿ ਸਾਡੇ ਕੋਲ ਕੀ ਨਹੀਂ ਹੈ, ਕੀ ਨਹੀਂ ਹੈ, ਤਾਂ ਅਸੀਂ ਕਦੇ ਵੀ ਖੁਸ਼ ਨਹੀਂ ਹੋ ਸਕਦੇ ਬਾਬਾ ਜੀ, ਇਹ ਗੱਲ ਯਾਦ ਰੱਖਣਾ। ਹੁਣ ਸਾਡੇ ਕੋਲ ਕੀ ਨਹੀਂ ਹੈ ਇਹ ਸੋਚਣ ਦੀ ਬਜਾਏ ਅਸੀਂ ਜੇ ਇਹ ਸੋਚੀਏ ਕਿ ਅਸੀਂ ਆਹ ਚੀਜ਼ ਕਰਨੀ ਹੈ, ਅਸੀਂ ਆਹ ਚੀਜ਼ ਕਰਨੀ ਹੈ ਜਾਂ ਇਹ ਚੀਜ਼ ਸਾਡੀ ਜ਼ਿੰਦਗੀ 'ਚ ਹੈ, ਇਹ ਆਪਾਂ ਬਦਲ ਸਕਦੇ ਹਾਂ, ਉਹਦੇ ਬਾਰੇ ਵਿਚਾਰ ਕਰੀਏ। ਜੇ ਉਹ ਬਦਲ ਸਕਦੇ ਹਾਂ ਤਾਂ ਉਸ ਨੂੰ ਬਦਲੋ, ਜੇ ਨਹੀਂ ਬਦਲ ਸਕਦੇ ਤਾਂ ਉਸ ਨੂੰ ਐਕਸੈਪਟ ਕਰੋ। Start accepting. Punjab English 'ਚ ਕਹਿੰਦੇ ਆ ਕਿ ਸਟਾਪ ਐਕਸਪੈਕਟਿੰਗ, ਸਟਾਰਟ ਐਕਸੈਪਟਿੰਗ, ਤਾਂ ਜ਼ਿੰਦਗੀ ਸੋਹਣੀ ਨਿਕਲ ਜਾਂਦੀ ਹੈ। ਤੇ ਸੰਤੋਖ ਸਬਰ ਇਹ ਫਕੀਰ ਬਖਸ਼ਦੇ ਨੇ ਬਾਬਾ ਜੀ, ਇਹ ਗੱਲ ਯਾਦ ਰੱਖਣਾ। ਸੰਤੋਖ ਸਬਰ ਇਹ ਫਕੀਰ ਬਖਸ਼ਦੇ ਆ। ਸੋ ਸਾਰਿਆਂ ਨੂੰ ਸਲਾਮ ਹੈ, ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ, ਆਪਣੀਆਂ ਦੁਆਵਾਂ ਦੇ ਵਿੱਚ ਯਾਦ ਰੱਖਣਾ। ਐਵੇਂ ਨਹੀਂ ਆਖਿਆ ਬਾਬਾ ਫਰੀਦ ਸਾਹਿਬ ਜੀ ਨੇ, ਐਵੇਂ ਨਹੀਂ ਆਖਿਆ ਕਿ ਫਰੀਦਾ ਮੈਂ ਜਾਣਿਆ ਦੁੱਖ ਮੁਝ ਕੋ, ਦੁੱਖ ਸਭੇ ਇਹ ਜੱਗ, ਉੱਚੇ ਚੜ੍ਹ ਕੇ ਦੇਖਿਆ ਤਾਂ ਘਰ ਘਰ ਇਹੀ ਅੱਗ। ਦੂਜੇ ਨੂੰ ਸਾਨੂੰ ਲੱਗਦਾ ਹੈ ਕਿ ਦੂਜਾ ਬੜਾ ਸੁਖੀ ਹੈ, ਪਰ ਇੱਦਾਂ ਨਹੀਂ ਹੈ ਬਾਬਾ ਜੀ। ਸੁਖੀ ਉਹੀ ਹੈ ਜੋ ਸੰਤੁਸ਼ਟ ਹੈ, ਸੰਤੋਖ ਹੈ ਜਿਸ ਦੇ ਅੰਦਰ, ਸਬਰ ਹੈ। ਇਹ ਗੱਲ ਯਾਦ ਰੱਖਣਾ। ਸੋ ਸਾਰਿਆਂ ਨੂੰ ਸਲਾਮ ਹੈ, ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ, ਆਪਣੀਆਂ ਦੁਆਵਾਂ ਦੇ ਵਿੱਚ ਯਾਦ ਰੱਖਣਾ। ਜੈ ਸਾਈਂ ਜੀ ਦੀ ਜੈ, ਬਾਬਾ ਮੁਰਾਦ ਸ਼ਾਹ ਵਲੀ ਜੀ, ਗੁਰੂਆਂ, ਪੀਰਾਂ, ਰਹਿਬਰਾਂ, ਫਕੀਰਾਂ, ਸੰਤ ਮਹਾਤਮਾ, ਸਾਈਂ ਲੋਕਾਂ ਸਾਰਿਆਂ ਨੂੰ ਸਲਾਮ ਹੈ। ਮਾਲਕ ਤੁਹਾਨੂੰ ਖੁਸ਼ੀਆਂ ਦੇਵੇ ਬਾਬਾ।